ਗਰੀਬੀ ਤੇ ਬੇਰੁਜ਼ਗਾਰੀ ਨੇ ਇੱਕ ਪਿਤਾ ਨੂੰ ਇੰਨਾ ਲਾਚਾਰ ਕਰ ਦਿੱਤਾ ਹੈ ਕਿ ਉਸ ਪਿਤਾ ਨੇ ਜ਼ਹਿਰ ਦੇ ਕੇ ਆਪਣੇ ਦੋ ਮਾਸੂਮ ਬੱਚਿਆਂ ਸਣੇ ਖੁਦ ਦੀ ਜਾਨ ਲੈ ਲਈ। ਅੰਮ੍ਰਿਤਸਰ ਦੇ ਪਿੰਡ ਸ਼ਹੂਰਾ ਦਾ ਇਹ ਦਰਦਨਾਕ ਮਾਮਲਾ। ਸਤਾਈ ਸਾਲਾ ਨੌਜਵਾਨ ਨੇ ਬੇਟੀਆਂ ਸਣੇ ਆਪਣੇ ਆਪ ਨੂੰ ਖਤਮ ਕਰ ਲਿਆ। ਰੁਜ਼ਗਾਰ ਨਾ ਮਿਲਣ ਕਰਕੇ ਤਣਾਅ 'ਚ ਸੀ। ਦੋ ਧੀਆਂ ਤੇ ਪਿਤਾ ਦੀ ਹਸਪਤਾਲ 'ਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਗਰੀਬੀ ਤੇ ਬੇਰੁਜ਼ਗਾਰੀ ਤੋਂ ਤੰਗ ਆ ਕੇ ਇਸ ਮਜਬੂਰ ਪਿਤਾ ਦੇ ਵੱਲੋਂ ਆਪਣੇ ਹੱਥੀਂ ਆਪਣੀਆਂ ਮਾਸੂਮ ਬੱਚੀਆਂ ਨੂੰ ਜ਼ਹਿਰੀਲੀ ਦਵਾਈ ਦਿੱਤੀ ਗਈ ਤੇ ਫਿਰ ਖੁਦ ਉਹ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਹ ਸ਼ਖਸ ਕਾਫੀ ਸਮੇਂ ਤੋਂ ਰੁਜ਼ਗਾਰ ਨਾ ਮਿਲਣ ਕਰਕੇ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਤੇ ਇਸ ਦੀ ਪਤਨੀ, ਜੋ ਕਿ ਅਟਾਰੀ ਵਿਖੇ ਕੰਮ ਕਰਦੀ ਹੈ, ਜਿਸ ਨੂੰ ਉਹ ਸਵੇਰੇ ਕੰਮ ਤੇ ਛੱਡ ਕੇ ਘਰ ਵਾਪਸ ਆਇਆ। ਘਰ ਆ ਕੇ ਉਸ ਦੇ ਵੱਲੋਂ ਆਪਣੀਆਂ ਦੋ ਮਾਸੂਮ ਬੱਚੀਆਂ ਨੂੰ ਜ਼ਹਿਰੀਲੀ ਦਵਾਈ ਪਿਲਾ ਦਿੱਤੀ ਗਈ ਤੇ ਖੁਦ ਵੀ ਜ਼ਹਿਰ ਪੀ ਲਿਆ। ਕੁਝ ਸਮੇਂ ਬਾਅਦ ਤਿੰਨਾਂ ਦੀ ਹਾਲਤ ਗੰਭੀਰ ਹੋਈ ਤਾਂ ਇਹਨਾਂ ਨੂੰ ਅੰਮ੍ਰਿਤਸਰ ਦੇ ਹਸਪਤਾਲ ਲਿਆਂਦਾ ਗਿਆ, ਜਿੱਥੇ ਤਿੰਨਾਂ ਦੀ ਜਾਨ ਚਲੀ ਗਈ ਹੈ। ਤਾਂ ਫਿਲਹਾਲ ਇਸ ਮਾਮਲੇ 'ਚ ਹੁਣ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਹੈ। ਗਰੀਬੀ ਤੇ ਬੇਰੁਜ਼ਗਾਰੀ ਨੇ ਇੱਕ ਪਿਤਾ ਨੂੰ ਇੰਨਾ ਲਾਚਾਰ ਕਰ ਦਿੱਤਾ ਹੈ ਕਿ ਉਸ ਪਿਤਾ ਨੇ ਜ਼ਹਿਰ ਦੇ ਕੇ ਆਪਣੇ ਦੋ ਮਾਸੂਮ ਬੱਚਿਆਂ ਸਣੇ ਖੁਦ ਦੀ ਜਾਨ ਲੈ ਲਈ। ਅੰਮ੍ਰਿਤਸਰ ਦੇ ਪਿੰਡ ਸ਼ਹੂਰਾ ਦਾ ਇਹ ਦਰਦਨਾਕ ਮਾਮਲਾ। ਸਤਾਈ ਸਾਲਾ ਨੌਜਵਾਨ ਨੇ ਬੇਟੀਆਂ ਸਣੇ ਆਪਣੇ ਆਪ ਨੂੰ ਖਤਮ ਕਰ ਲਿਆ। ਰੁਜ਼ਗਾਰ ਨਾ ਮਿਲਣ ਕਰਕੇ ਤਣਾਅ 'ਚ ਸੀ। ਦੋ ਧੀਆਂ ਤੇ ਪਿਤਾ ਦੀ ਹਸਪਤਾਲ 'ਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਗਰੀਬੀ ਤੇ ਬੇਰੁਜ਼ਗਾਰੀ ਤੋਂ ਤੰਗ ਆ ਕੇ ਇਸ ਮਜਬੂਰ ਪਿਤਾ ਦੇ ਵੱਲੋਂ ਆਪਣੇ ਹੱਥੀਂ ਆਪਣੀਆਂ ਮਾਸੂਮ ਬੱਚੀਆਂ ਨੂੰ ਜ਼ਹਿਰੀਲੀ ਦਵਾਈ ਦਿੱਤੀ ਗਈ ਤੇ ਫਿਰ ਖੁਦ ਉਹ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਹ ਸ਼ਖਸ ਕਾਫੀ ਸਮੇਂ ਤੋਂ ਰੁਜ਼ਗਾਰ ਨਾ ਮਿਲਣ ਕਰਕੇ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਤੇ ਇਸ ਦੀ ਪਤਨੀ, ਜੋ ਕਿ ਅਟਾਰੀ ਵਿਖੇ ਕੰਮ ਕਰਦੀ ਹੈ, ਜਿਸ ਨੂੰ ਉਹ ਸਵੇਰੇ ਕੰਮ ਤੇ ਛੱਡ ਕੇ ਘਰ ਵਾਪਸ ਆਇਆ। ਘਰ ਆ ਕੇ ਉਸ ਦੇ ਵੱਲੋਂ ਆਪਣੀਆਂ ਦੋ ਮਾਸੂਮ ਬੱਚੀਆਂ ਨੂੰ ਜ਼ਹਿਰੀਲੀ ਦਵਾਈ ਪਿਲਾ ਦਿੱਤੀ ਗਈ ਤੇ ਖੁਦ ਵੀ ਜ਼ਹਿਰ ਪੀ ਲਿਆ। ਕੁਝ ਸਮੇਂ ਬਾਅਦ ਤਿੰਨਾਂ ਦੀ ਹਾਲਤ ਗੰਭੀਰ ਹੋਈ ਤਾਂ ਇਹਨਾਂ ਨੂੰ ਅੰਮ੍ਰਿਤਸਰ ਦੇ ਹਸਪਤਾਲ ਲਿਆਂਦਾ ਗਿਆ, ਜਿੱਥੇ ਤਿੰਨਾਂ ਦੀ ਜਾਨ ਚਲੀ ਗਈ ਹੈ। ਤਾਂ ਫਿਲਹਾਲ ਇਸ ਮਾਮਲੇ 'ਚ ਹੁਣ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਹੈ।
ਵੀਰ ਲੁੱਟਿਆ ਗਿਆ, ਮੇਰਾ ਭਤੀਆ ਹੀ।
ਹਾਂਜੀ। ਹਾਂਜੀ, ਕੀ ਕੀ ਚਾਂਸ ਹੋ ਗਿਆ?
ਮੇਰੀਆਂ ਦੋਵੇਂ ਬੱਚੀਆਂ, ਦੋਵੇਂ ਧੀਆਂ ਵੀ ਮੁੱਕ ਗਈਆਂ ਤੇ ਆਪ ਵੀ ਮੁੱਕ ਗਿਆ। ਭਤੀਆਂ ਨਾ ਹੁਣ ਮੈਨੂੰ ਕੰਮ ਤੇ ਛੱਡ ਕੇ ਆਇਆ ਟਾਰੀ, ਕੋਈ ਗੱਲਬਾਤ ਨਹੀਂ ਇਹੋ ਜੀ। ਇੱਥੇ ਖੇਡਦੀਆਂ ਤੇ ਆਂਦਾ ਆ ਜਾਓ ਤੁਹਾਨੂੰ ਮੈਂ ਰਜਾਈ ਚ ਵਾੜਾਂ। ਮੁੜ ਕੇ ਉਹਨੂੰ ਪਤਾ ਹੀ ਨਹੀਂ ਲੱਗਾ ਕੀ ਕਰ ਲਿਆ ਖਾ ਪੀ ਕੇ। ਮੁੜ ਕੇ ਫੇਰ ਉਹਨੂੰ ਪਤਾ ਲੱਗਾ ਵੀ ਇਹਨੇ ਚਾਚੇ ਨੂੰ ਆਂਦਾ ਮੈਨੂੰ ਜੱਫੀ ਪਾ ਲਾ, ਮੈਂ ਚੱਲਿਆ ਹੀ ਹੁਣ ਮੁੱਕ ਜਾਣਾ ਵਾ। ਹਾਏ ਚਾਚਾ, ਪਤਾ ਨਹੀਂ ਵੀਰੇ ਅਜੇ ਕੋਈ ਸਾਨੂੰ ਕੀ ਖਾ ਗਏ ਆ, ਸਾਡੇ ਹੱਥ 'ਚ ਕੁਛ ਨਹੀਂ ਆਇਆ ਜੇ।
ਪਤਾ ਲੱਗਾ ਕੀ ਖਾਧਾ ਇਹਨਾਂ ਨੇ? ਅੱਛਾ।
ਹਾਏ, ਸਾਡੇ ਹੱਥ 'ਚ ਨਹੀਂ ਵੀਰ ਕੋ ਆਇਆ। ਮੇਰਾ ਵੀਰ ਵੀ ਨਹੀਂ ਹੈਗਾ, ਮੇਰੀ ਭਰਜਾਈ ਵੀ ਨਹੀਂ ਹੈਗੀ, ਮੇਰੇ ਵੀਰ ਦਾ ਜਿੰਦਰਾ ਵੱਜ ਗਿਆ ਅੱਜ।
ਇਹ ਘਟਨਾ ਵਾਪਰੀ ਜਿਹੜੀਆਂ ਤਿੰਨ ਮੌਤਾਂ ਹੋ ਗਈਆਂ, ਕੀ ਘਟਨਾ ਤੇ ਕੀ ਕਾਰਵਾਈ ਕੀਤੀ ਗਈ?
ਇਹ ਗਰੀਬੀ ਤੋਂ ਤੰਗ ਆ ਕੇ ਜੀ ਉਹਨਾਂ ਨੂੰ।
ਅੱਛਾ ਜੀ।
ਹਾਂਜੀ, ਕੋਈ ਜ਼ਹਿਰੀਲੀ ਦਵਾਈ ਪੀ ਕੇ।
ਅੱਛਾ, ਕਿੰਨਿਆਂ ਦੀ ਮੌਤਾਂ ਹੋਈਆਂ?
ਤਿੰਨ ਹੋਏ, ਦੋ ਬੱਚੀਆਂ ਨੇ, ਇੱਕ ਆਪ ਆ ਜੀ।
ਅੱਛਾ ਅੱਛਾ ਜੀ, ਤੇ ਕੀ ਕਾਰਵਾਈ ਕੀਤੀ ਗਈ?
ਲਵਪ੍ਰੀਤ ਲਵਪ੍ਰੀਤ ਸਿੰਘ। ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ ਜੀ।
ਠੀਕ ਠੀਕ।